ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਬਾਈ ਹੀਰੇ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਇੱਥੇ ਕੋਈ 2-4 ਪਸ਼ੂ ਵੇਖਣ ਨੂੰ ਮਿਲਦੇ ਆ। ਅੱਜ ਚੰਗੇ ਕੋਕੇ ਜੜੀ ਬੈਠੇ ਆ ਬਾਈ ਹੀਰੇ ਹੋਣੀ। ਜਰਸੀ ਕਿਆ ਕਮਾਲ ਹੋਈ ਪਈ ਆ, ਤੇ HF cross ਜਿਹੜੀ ਸੂਈ ਹੋਈ ਆ, ਇੱਕ ਸਾਹੀਵਾਲ ਕ੍ਰੋਸ ਦੀ ਜਿਹੜੀ ਆ ਬਿਲਕੁਲ ਤਿਆਰੀ ਤੇ ਆ, ਤਿੰਨ ਹੀ ਪਸ਼ੂ ਆ। ਬਾਕੀ ਜਿਹੜੀ ਸ਼ੁਰੂਆਤ ਆਪਾਂ ਜਰਸੀ ਤੋਂ ਕਰਾਂਗੇ, ਜਾਇਜ਼ ਆ ਕੀਮਤ, ਠੀਕ ਹੈ ਜੀ। ਦੁੱਧ ਕਿੰਨਾ ਕੁ ਜਿਹੜਾ ਭਰੂਗੀ ਭਾਂਡੇ ਦੇ ਵਿੱਚ, ਇਹ ਵੀ ਚੈੱਕ ਕਰਾਂਗੇ ਵਿੱਚੇ ਤੁਹਾਨੂੰ। ਬਣੇ ਰਹੋ ਜੀ ਐਂਡ ਤੱਕ। ਬਾਈ ਜੀ ਕੀ ਹਾਲ ਏ?
ਵਧੀਆ ਵਧੀਆ ਜੀ, ਵਧੀਆ ਸੰਧੂ ਸਾਹਿਬ।
ਓਕੇ ਰਿਪੋਰਟਾਂ?
ਵਧੀਆ ਵਧੀਆ, ਕਿਰਪਾ ਜੀ।
ਚੜ੍ਹਦੀ ਕਲਾ?
ਸਾਰੀ ਚੜ੍ਹਦੀ ਕਲਾ ਬਾਬੇ ਦੀ ਸਿੰਘ, ਕਿਰਪਾ ਕਿਰਪਾ ਕਿਰਪਾ।
ਗੁੱਡੀ ਸਮਾਨੇ ਲਾਤੀ ਹੁੰਦੀ ਹਨਾ, ਫੜ ਲਓ ਫੜ ਲਓ ਕਰਾਤੀ ਆ।
ਹਾਂਜੀ ਹਾਂਜੀ। ਰਾਤੀ ਅੱਜ ਫਾਰਮ ਚ ਲਈ ਆਪਾਂ ਜਰਸੀ, 24-25 ਕਿਲੋ ਪਹਿਲਾਂ ਨੂੰ ਚਵਾਇਆ।
ਵਾਹ ਕੀ ਬਾਤ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬਾਈ ਜੀ ਇਹਨੇ ਦੁੱਧ ਭਰਿਆ ਉਹ ਤੁਹਾਡੇ ਆਈਡੀਆ ਨਾਲ?
24 ਕਿਲੋ ਭਰਿਆ ਹੋਊ, 24-25 ਹੁਣ ਛੱਡੇ ਤੋਂ ਲੱਗਦਾ ਆਪਾਂ ਨੂੰ ਪਤਾ ਲੱਗਾ, ਚੋਣੀ ਪੈਣੀ ਅੱਜ ਸ਼ਾਮਾਂ ਤਾਈਂ।
ਪਹਿਲਾਂ ਐਡਰੈਸ ਬਾਈ ਜੀ ਨੋਟ ਕਰਵਾਓ ਜੀ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਮੋਬਾਈਲ ਨੰਬਰ ਬਾਈ ਜੀ।
9501344113।
ਨਾਮ ਹੀਰਾ ਜੱਟ, ਹੀਰਾ ਜੱਟ ਕੱਢ ਦਿੰਦਾ ਵੱਟ ਹਨਾ, ਠੀਕ ਹੈ।
ਹਾਂ ਹਾਂ, ਪਿੰਡ ਮੂਸਾ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਦੂਜਾ ਮੂੰਹ ਛਿੱਗੀ ਆ।
ਠੀਕ ਆ। ਤੇ 24 ਕਿਲੋ ਜਿਹੜਾ ਭਾਂਡੇ 'ਚ ਦੁੱਧ ਬੜੇ ਆਰਾਮ ਨਾਲ ਪਾਇਆ ਹਨਾ,
ਬਾਬਾ ਜੀ, ਪਤਾ ਲੱਗਣੀ ਡਿਆ ਤਾਂ ਪਾਇਆ ਤੇ ਇੱਧਰ ਵੇਖ, ਭਾਵੇਂ ਇਸ ਤਰ੍ਹਾਂ ਬੈਠੇ ਰਹੀਏ ਥੱਲੇ, ਇੱਧਰ ਵੇਖ, ਕੋਈ ਗੱਲ ਨਹੀਂ ਤੇ।
ਕਿਆ ਬਾਤ ਹੈ, ਸਿਰਾ ਲਾਇਆ ਪਿਆ ਹਨਾ ਐਟਮ।
ਹਾਂਜੀ ਹਾਂਜੀ।
ਚਲੋ ਤੋਰਾ ਤਰਾ ਕਰਵਾਈਏ ਖੋਲ ਕੇ ਚੈੱਕ।
ਜਰਸੀ ਦੀ ਮੰਗ ਬਹੁਤ ਆ।
ਹਾਂ, ਜਰਸੀ ਫਿਰ ਗਰਮੀਆਂ ਦੀ ਸ਼ਾਨ ਆ ਨਾ। ਕੋਈ ਨਹੀਂ, ਪ੍ਰੇਮ ਨਾਲ ਜਿੰਨਾ ਉੱਤੋਂ ਆ ਓਨੀ ਥੱਲਿਓਂ ਸੱਜਣੋ। ਪੰਜਾਬ ਵਾਲੀ ਜਰਸੀ ਆ, ਭਾਂਡਾ ਥਣ ਲੇਵਾ ਬਹੁਤ ਜ਼ਿਆਦਾ ਹੈ ਕਿਉਂਕਿ ਪ੍ਰੇਮ ਨਾਲ ਤੋਰਨੀ ਆ। ਤਿਆਰੀ ਤੇ ਆ ਬਿਲਕੁਲ ਆ ਨਾ ਬਾਈ ਜੀ, ਕੋਈ 2-4 ਦਿਨ ਦਾ ਸਮਾਂ ਲੈਂਦੀ ਆ।
ਹਾਂ, ਤਿਆਰੀ ਭਾਵੇਂ ਰਾਤ ਨੂੰ ਸੂਪੇ।
ਰਾਤ ਸੂਪੇ ਭਾਵੇਂ ਸਵੇਰੇ ਸੂਪੇ, ਬਸ ਸੂਣ ਨੂੰ ਬਿਲਕੁਲ ਤਿਆਰ ਆ। ਥਣ ਥੁਣ ਤਿੱਪਣ ਚ ਬੜੇ ਆ ਨਾ ਬਾਈ, ਟਿੱਪ ਤੁੱਪ ਕੇ ਕਰਾਂ ਵਿਖਾ ਦੇ ਜੇ ਤਿੱਪੀ ਜਾਂਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਆ। ਟਿੱਪ ਕੇ ਵਿਖਾ ਦਿੰਦੇ, ਇੱਥੇ ਕੋਈ ਗੱਲ ਨਹੀਂ ਆ।
ਹਾਂ, ਚੋਣੀ ਪੈਣੀ ਅੱਜ, ਚੋਣੀ ਪੈਣੀ ਆ, ਚੋਣ ਤੋਂ ਬਗੈਰ ਬੈਠਾ ਨਹੀਂ ਜਾਣਾ ਇੱਥੋਂ ਜੀ।
ਚੋਣੀ ਪੈਣੀ ਅੱਜ। ਹਾਂਜੀ ਹਾਂਜੀ। ਨਾ ਨਾ, ਸੂਈ ਚੋ ਦੇਣੀ ਆ।
ਸੱਜਣੋ ਓਨੀ ਆਪ ਓਨਾ ਲੇਵਾ ਤੇ ਪ੍ਰੇਮ ਨਾਲ ਤੋਰਨੀ, ਕਿਉਂ ਕਾਹਲੀ ਨਹੀਂ ਕਰਨੀ, ਪਸ਼ੂ ਨੂੰ ਤੰਗੀ ਨਾ ਕਿਸੇ ਗੱਲੋਂ ਕੋਈ ਵੀ ਆਵੇ, ਕਿਉਂਕਿ ਗਾਂ ਦੇ ਹਿਸਾਬ ਨਾਲ ਮੁੜ ਕੇ ਤਿਲਕ ਤੁਲਕ ਜਾਵੇ ਕੋਈ। ਹਾਂ ਬਿਲਕੁਲ ਬਹੁਤ ਵਧੀਆ ਅਡਰ ਕੁਆਲਿਟੀ ਤਿਆਰ ਕੀਤੀ, ਬੈਕਗਰਾਉਂਡ 24 ਕਿਲੋ ਜਿਹੜਾ ਭਾਂਡੇ 'ਚ ਦੁੱਧ ਪਾਇਆ ਹੋਊਗੀ, ਨਾਲ ਵਾਲੀ ਗੱਲ ਨਹੀਂ ਗਾ।
ਬਾਬਾ ਜੀ, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ। ਇੱਧਰ ਵੇਖਿਓ, ਛਿੱਗੀ ਆ, ਛਿੱਗੀ ਵਾਲੇ ਦੰਦ ਹੁਣ ਇੱਧਰ ਵੇਖਿਓ, ਆਹ ਵੇਖ ਲਓ, ਕੰਨੀ ਵਾਲੇ ਦੰਦ ਕਰਨ ਦੀ ਹਲੇ।
ਹਾਂ, ਮੂੰਹੋਂ ਕੀ ਆ? ਹਾਂ ਠੀਕ ਆ, ਓਕੇ ਜੀ।
ਹਾਂ, ਗਾਂ ਬਰੀਡ ਤਿਆਰ ਕਰਨ ਵਾਲੀ ਵਹਿੜ ਆ।
ਵਾਹ ਵਾਹ, ਥਣ ਲੇਵਾ ਬਹੁਤ ਸੋਹਣਾ ਕਰਮਾਂ ਲੱਗਾ ਹਨਾ, ਕਮਾਲ ਕੀਤੀ ਬਹਾਨੇ ਦੀ। ਬਾਈ ਜੀ, ਫਿਰ ਕੀਮਤ ਕਿੰਨੀ ਕਰ ਦਈਏ?
ਇਹ ਤੇ ਬਾਬਾ ਜੀ ਇਹੋ ਜਿਹੀਆਂ ਸਵਾ ਸਵਾ ਲੱਖ ਮੰਗੀ ਜਾਂਦੇ, ਆਪਾਂ ਕਮਾਈ 2-4 ਹਜ਼ਾਰ ਰੱਖ ਕੇ ਆਪਦਾ ਮੁੱਲ ਪਾਉਣਾ, ਜ਼ਿਆਦਾ ਮੁੱਲ ਨਹੀਂ ਪਾਉਣਾ। ਫੁਲਕਾਰੀ ਵਗਾ ਦਈਏ।
ਹਾਂ, ਲਿੱਸੀ ਮਾੜੀ।
ਰਾਜੀ ਪੂਰੀ ਆ। ਮੁਸ਼ਾਈ ਸ਼ੌਂਕ ਨਾਲ ਪਾਤੀ ਆਪਾਂ।
ਹਾਂ, ਨਹੀਂ ਨਹੀਂ, ਇਹੋ ਜਿਹੀ ਚੀਜ਼ ਤੇ ਨਹੀਂ ਪਾਉਣੀ, ਫਿਰ ਕਿੱਥੇ ਪਾਉਣੀ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਨਾੜਾਂ ਨੂੜਾਂ ਚੰਗੀਆਂ ਚਮਕਦੀਆਂ।
ਬਾਬਾ ਇੱਧਰ ਵੇਖਿਓ ਬਾਬਾ ਜੀ, ਇੱਧਰ ਇੱਧਰ ਭਾਵੇਂ ਇਦਾਂ ਚੋਣੀ ਪੈਣੀ ਆ ਆਪਾਂ ਨੂੰ।
ਹਾਂ, ਚੋਣੀ ਪੈਣੀ ਆ ਰਾਤ ਨੂੰ।
ਇਹ ਇਕੱਲੇ ਇਕੱਲੇ ਥਣ ਦੀ ਧਾਰ ਮਾਰ ਦਿੰਦਾ ਇੱਧਰ। ਇਹ
ਵਾਹ ਵਾਹ, ਕਮਾਲ ਹੀ ਕੀਤੀ ਫਿਰਦੀ ਆ ਹਨਾ।
ਹਾਂਜੀ, ਬਹੁਤ ਇਹਦਾ ਵਰਦੀ ਪੂਰੀ ਚੋਦਣੀ ਅੱਜ 5-7 ਕਿਲੋ ਸ਼ਾਮਾਂ ਤਾਈਂ।
ਠੀਕ ਆ, ਓਕੇ ਓਕੇ, ਠੀਕ ਆ।
ਹਾਂਜੀ ਹਾਂਜੀ।
ਤੇ ਕੀਮਤ?
ਇਹਦੇ ਬਾਬੇ 85,000 ਮੁੱਲ ਕਰਦੇ ਆ, 82,000 ਦੀ ਦੇ ਦਾਂਗੇ।
ਜੈਸ ਨੂੰ ਹੋਰ ਪਿਆਰ ਮੁਹੱਬਤ ਖੁੱਲਾ ਕਰਦੇ ਆ ਕੀ ਜਾਇਜ਼ ਕੀਤਾ, ਹੋਰ ਕਰ ਦੇਗੇ, ਹੋਰ ਕਰ ਦੇਗੇ।
ਨਹੀਂ ਪਿਆਰ ਨੂੰ ਜ਼ਿਆਦਾ ਜਾਇਜ਼ ਜਾਇਜ਼ ਆ, ਮੁੱਲ ਜਾਇਜ਼ ਕੀਤਾ ਵਾ, ਜਾਇਜ਼ ਕੀਤਾ, ਛੋੜ ਕਰ ਦਾਂਗੇ ਖੁੱਲੀ।
ਕਿੰਨੇ?
ਤੁਸੀਂ ਕੀ ਦੱਸ ਦਿਓ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ, ਮੈਂ ਤੁਹਾਡਾ ਆਖਾ ਨਹੀਂ ਮੋੜਦਾ, ਤੁਹਾਡੇ ਨਾਲ ਪਿਆਰ ਆ ਸੰਧੂ ਸਾਹਿਬ।
ਨਹੀਂ, ਆਪੇ ਕਰ ਦੋ। ਨਹੀਂ, ਆਪੇ ਕਰ, ਆਪੇ ਆਪੇ। 4000 ਆਈਆਂ ਨੇ, ਜ਼ਿਆਦਾ ਨਹੀਂ, ਜੈਸ ਨੂੰ ਖਿੱਚੋ।
ਨਹੀਂ ਲਾਂਗੇ ਹਜ਼ਾਰ ਡਾ ਦਾਂਗੇ, ਚੱਲ 86,000 ਦੀ ਦੇ ਦਾਂਗੇ ਨਾ ਬੈਠੀ ਆਪਾਂ ਬਾਬਾ ਜੀ। ਵੈੜ ਬਾਬਾ ਜੀ ਇਹੋ ਜਿਹੀ ਸਵਾ ਸਵਾ ਲੱਖ ਦੇ ਵਛੀਆਂ ਆਉਂਦੀਆਂ।
ਨਹੀਂ ਨਹੀਂ, ਜਿੱਦ ਨਾ ਕਰ।
ਇਹ ਕਹਿੰਦੇ ਲੈ ਲਈ ਲੈ ਲਈ। ਇੱਕ ਹੋਰ ਗੱਲ ਦੱਸਦੇ ਆ ਬਾਬਾ ਜੀ, ਇੱਕ ਗੱਲ ਬਾਬਾ ਜੀ, ਇੱਕ ਗੱਲ ਹੋਰ ਦੱਸਦਾ, ਕੋਈ ਵੱਛੀ ਦੇ ਦੇ, ਵੱਛੀ ਦੇ ਦੇ ਤਾਂ 10,000 ਦੀ ਆਪਾਂ ਵੱਛੀ।
ਹੈਂ, 80 ਚੋਂ ਕੀ ਦਉਂਦੇ? 1000 ਛੱਡ ਦੋ। 80 ਚੋਂ 1000 ਛੱਡ ਦੋ।
ਬਾਬਾ ਜੀ ਕੋਈ ਵੱਛੀ ਦੇ ਦੇ 10,000 ਦੀ, ਆਉਂਦੇ ਕਿੱਥੋਂ ਲਈ ਆ 10,000 ਦੀ ਵੱਛੀ, ਪੂਰੇ 80 ਦੀ ਹੋ ਗਈ।
1000, 1000 ਰੁਪਇਆ ਛੱਡ ਦਾਂ।
ਗੱਲਾਂ ਇੱਧਰ ਵੇਖ ਬਾਬਾ, ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਦੱਸ।
ਨਾ, 1000 ਛੱਡ ਦੋ, 1000 ਸਾਡੇ ਵੱਲੋਂ, ਸਾਡਾ ਕੋਈ ਮਾਨ ਨਹੀਂ ਕਰਨਾ ਜੀ।
ਇੱਧਰ ਆ ਬਾਬਾ, ਹੈ ਫਾੜੀ ਵਾਲਾ
ਨੋ
ਇੱਧਰ ਸੰਧੂ ਸਾਹਿਬ ਇਹ ਚੀਜ਼ ਐ ਫਿਕਸ ਜੱਟਾ
ਜੁਗਾੜ ਵੇਖੋ। 1000 ਸਾਡੇ ਵੱਲੋਂ, ਸਿਰਫ ਇੱਕੋ ਹੀ, ਇੱਕੋ ਹੀ ਹੈ।
ਹੈ। ਨਹੀਂ 80 ਦੀ ਹੋ ਗਈ
ਨਹੀਂ, 1000 ਸਾਡੇ ਵੱਲੋਂ, ਜ਼ਿਆਦਾ ਨਹੀਂ।
ਤੁਹਾਡੇ ਲੋ ਬਾਬਾ ਜੀ।
ਹਾਂ, ਇੱਕੋ ਹੀ, ਚੱਲ ਕੋਈ ਨਹੀਂ।
ਹੁਣ ਛੋੜ 100 ਰੁਪਈਆ ਕਰਾ ਲਏ, ਜ਼ਿਆਦਾ ਧੱਕਾ ਨਾ ਕੋਈ ਕਰੇ, ਪਰ ਵੱਛੀ 28-30 ਕਿਲੋ ਵਾਲੀ ਆ, ਕਹਣਾ ਬਰੀਡ ਤਿਆਰ ਕਰਨ ਵਾਲੀ ਆ।
ਵਾਹ ਵਾਹ।
ਇੱਧਰ ਨਾੜਾਂ ਵੇਖਿਓ ਬਾਬਾ ਜੀ, ਗੱਲਾਂ ਕਹਿਣ ਦੀਆਂ ਹੋਰ ਹੁੰਦੀਆਂ।
ਬਹੁਤ ਸੋਹਣੀ ਆ।
ਇੱਧਰ ਵੇਖ, ਕਿਹੜਾ ਬੰਦਾ ਲੈ ਜੂਗਾ ਇਹਦਾ ਨਜ਼ਾਰੇ ਲਊ।
ਹਾਂ, ਜੁਗਾੜ।
ਇੱਧਰ ਇਸ ਤਰ੍ਹਾਂ ਹੀ ਮਾਰੀ ਜਾਓ ਧਾਰਾਂ ਭਾਵੇਂ, ਕੋਈ ਗੱਲ ਨਹੀਂ। ਤਿੱਪਣ ਬਹੁਤ ਇੱਧਰ ਚੌਂ ਥਾਂ ਚ ਆਪਾਂ ਮਾਰ ਦੇਣੀਆਂ ਫੇਰ ਕਿੰਨਾ।
ਕੋਈ ਨਹੀਂ, ਬਸ ਕਰੋ, ਨਾ ਮਾਰੋ।
ਨਹੀਂ ਚੋਣੀ ਪੈਣੀ ਸਾਨੂੰ।
ਚੋਣੀ ਤੇ ਪੈਣੀ ਜਦੋਂ ਭਾਂਡੇ ਜਦੋਂ ਥੱਲੇ ਕਾਹਨੂੰ ਚੋਣੀ ਆ?
ਹਾਂਜੀ ਹਾਂਜੀ, ਇੱਧਰ ਨਹੀਂ ਚੋ ਦੇਣੀ ਅੱਜ 5-7 ਕਿਲੋ ਹੋਣਾ।
ਜਦੋਂ 5-4 ਕਿਲੋ ਜ਼ਰੂਰ ਚੋਦੋ, ਕਿਉਂਕਿ ਬੈਠਾ ਨਹੀਂ ਜਾਣਾ।
ਹਾਂਜੀ ਹਾਂਜੀ ਬਾਬਾ ਜੀ ਹੁਣ ਮਾਨ ਇੱਕੋ ਹਜ਼ਾਰ ਛੋੜ ਹੀ ਸਮਝ ਲਓ, ਛੋੜ ਹੀ ਕਰਨੀ 80 ਦੇ ਵਿੱਚੋਂ।
ਠੀਕ ਆ।
ਹਾਂਜੀ, ਸੂਈ ਸਵਾਈ 12 ਕਿਲੋ ਬੋਲਾ, ਪਰਸੋਂ ਦੀ ਸੂਈ ਆ,
ਅੱਗੇ ਸੂਈ ਸਵਾਈ ਆ ਗਈ ਨਾ, ਪਰਸੋਂ ਦੀ ਸੂਈ ਆ। ਪਹਿਲਾਂ ਨੇ ਤੇ ਦੂਜਣ ਆ।
ਪਹਿਲਾ ਸੂਆ ਜੀ, ਇਹ ਪਹਿਲਾ ਸੂਆ।
ਠੀਕ ਆ। ਵੱਛੀ ਮਗਰ।
ਬਾਬਾ ਜੀ ਮੁੱਲ ਆਪਾਂ ਜਾਇਜ਼ ਰੱਖਿਆ।
ਪਹਿਲਣ ਵੱਛੀ ਲਿਸ਼ਕਾਂ ਮਾਰਦੀ ਆ।
ਥਣ ਬੜਾ ਸੋਹਣਾ ਇਹਦਾ ਵੀ ਲੱਗਾ।
ਮਾੜਾ ਜਿਹਾ ਸਿੰਗਾਂ ਦਾ ਮਾਰ ਖਾ ਗਈ ਆ। ਠੰਡੀ ਏਡੀ ਬਾਬਾ ਜੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ। ਸੰਧੂ ਸਾਹਿਬ, ਵੰਗਾ ਪਾਓ ਭਾਵੇਂ ਨਾ ਪਾਓ।
ਓਕੇ।
ਹਾਂਜੀ, ਹਾਂਜੀ।
ਚਲੋ ਲੈ ਚਲੋ।
ਇੱਧਰ।
ਫੇਸ ਕੁਆਲਿਟੀ ਬੜੀ ਸੋਹਣੀ ਆ।
ਚੀਜ਼ ਆ ਤੇ ਵੈੜ ਕਾਹਦੀ ਆ।
ਥਣ ਬੜਾ ਸੋਹਣਾ ਲੱਗਾ ਹਨਾ ਮੱਝਾਂ ਵਾਲਾ।
ਹਾਂਜੀ, ਹਾਂਜੀ।
ਕਿਆ ਬਾਤ ਹੈ।
ਥਣ ਦੀ ਜਾਨ ਦੀ ਆ।
ਮੱਝਾਂ ਵਾਲਾ ਥਣ ਸੱਜਣੋ, ਤਾਜੀ ਸੂਈ ਬਿਲਕੁਲ ਗਿੱਲਾ ਨਾੜੂ। ਲੈ ਆਓ ਬਾਈ ਜੀ।
ਇਹ 15-16 ਕਿਲੋ ਦੁੱਧ ਦੇ ਜੂਗੀ। 15-16 ਕਿਲੋ ਮੈਂ ਦੁੱਧ ਦੇ ਜੂ ਵੱਛੀ। ਸੰਧੂ ਸਾਹਿਬ, 15-16 ਕਿਲੋ ਇਹਨੂੰ ਆਂਦਾ ਕੀ ਆ?
ਬਾਈ ਜੀ, ਫਿਰ ਕੀਮਤ?
ਮੁੱਲ ਜਾਇਜ਼ ਆਪਣਾ, ਮੁੱਲ ਜਾਇਜ਼ ਆ। ਮੁੱਲ 50 ਕਰਦੇ ਆ। 47,000 ਦੀ ਆਪਾਂ ਦੇ ਦੇਣੀ।
ਹੈਂ?
47 ਦੀ ਦੇ ਦੇਣੀ।
ਹੋਰ ਕਰੀਏ।
ਬਾਬਾ ਜੀ, ਸੰਧੂ ਸਾਹਿਬ ਆ, ਆਪਣੀਆਂ ਵੱਛੀਆਂ 55-55 ਹਜ਼ਾਰ ਦੀਆਂ ਨਾ ਸਿੰਗ ਹੋਣਾ। ਸੰਧੂ ਸਾਹਿਬ, ਵੱਛੀ ਹੈਗੀ ਨਹੀਂ ਹੈਗੀ?
ਜਾਇਜ਼ ਕਰੀਏ।
ਜਾਇਜ਼ ਸੰਧੂ ਸਾਹਿਬ।
ਜਾਇਜ਼ ਕਰੀਏ ਹੋਰ।
47,000 ਦੀ ਜਾਇਜ਼ ਆ।
ਨਹੀਂ, ਹੋਰ ਕਰ ਦਈਏ, ਮਾਨ ਖੁੱਲ੍ਹਾ ਕਰ ਦਈਏ ਮਾਨ।
ਤੁਸੀਂ ਦੱਸ ਦਿਓ।
ਨਹੀਂ, ਆਪੇ ਕਰ ਦਿਓ, ਅਸੀਂ ਕੀ
ਤੁਸੀਂ ਦੱਸ ਦਿਓ ਸੰਧੂ ਸਾਹਿਬ, ਵੱਛੀ ਚੀਜ਼ ਆ।
ਥਣ ਬੜਾ ਸੋਹਣਾ ਲੱਗਾ ਹਨਾ ਮੱਝਾਂ ਵਾਲਾ।
ਥਣ ਬੜਾ ਸੋਹਣਾ ਤੇ ਚਵਾਈ ਸੰਧੂ ਸਾਹਿਬ, ਵੰਗਾ ਪਾਓ ਭਾਵੇਂ ਨਾ ਪਾਓ।
ਜੈਸ ਨੂੰ ਇੱਕ ਰੰਗ ਕਰ ਦੋ, ਦੂਜੀ ਰੱਖਣ ਦੀ ਲੋੜ ਹੀ ਨਾ ਪਵੇ।
47,000 ਦੀ।
44,000 ਦੀ ਜੈਸ ਤੇ ਨੋ ਹੀ। 1 ਰੁਪਈਆ 100 ਛੋਟ ਕਰਨੀ ਆਪਾਂ।
ਨਹੀਂ, ਨਹੀਂ, 46 ਦੀ ਹੋ ਗਈ। 46, 45 ਦੀ ਹੋ ਗਈ, ਹੋਰ ਦੱਸੋ। ਹਾਂਜੀ।
ਠੀਕ ਆ, ਗੱਭਣ ਹੈ?
ਹਾਂ, 45 ਦੀ ਤਾਂ ਜਾਇਜ਼ ਦੇ ਦੇਣੀ ਆ।
ਆ ਤਿਆਰੀ ਤੇ ਆ?
ਉਹ ਤਾਂ 15-16 ਕਿਲੋ ਚਵਾ ਦੂਗਾ ਵੈੜ।
ਠੀਕ ਹੈ। ਆ ਗੱਭਣ ਤਿਆਰੀ ਤੇ ਆ ਨਾ?
ਆਨਲਾਈਨ ਮੰਗਾਵੇ, ਇਹ ਗੱਭਣ ਆਨਲਾਈਨ ਆਪਣੇ ਮੰਗਾਵੇ, ਆਪਾਂ ਆਨਲਾਈਨ ਘੱਲ ਦਾਂਗੇ।
ਕਿੰਨੇ ਕੁ ਦਿਨ ਬਾਈ ਜੀ ਤੇ ਰਹਿ ਗਏ?
ਹਫ਼ਤਾ ਰਹਿ ਗਿਆ।
ਇੱਕ ਹਫ਼ਤਾ।
ਇਹਦਾ ਮੁੱਲ ਨਾ ਜਾਇਜ਼ ਕਰਨਾ, ਤਿਆਰ ਹੋਈ ਸੰਧੂ ਸਾਹਿਬ ਵੱਛੀ 50-52 ਹਜ਼ਾਰ ਦੀ ਹੈਗੀ ਆ।
ਤਿਆਰੀ ਕਰਨ ਦੀ ਹੈ ਜੀ।
ਹੁਣ ਮੁੱਲ ਨਾ ਜਾਇਜ਼ ਕਰਨਾ ਆਪਾਂ।
ਢਿੱਲ ਬੜੀ ਪਈ ਹਨਾ।
ਇੱਧਰ ਢਿੱਲਾਂ। ਵਾਹ। ਮੁੱਲ ਨਾ ਜਾਇਜ਼ ਕਰਨਾ ਇਹਦਾ। ਇੱਧਰ ਟਿੱਪ ਕੇ ਫਗਾ ਦਿੰਦੇ ਇੱਧਰ। ਇੱਧਰ।
ਗੂੰਦ ਆਉਂਦੀ ਹਨਾ, ਸ਼ਹਿਦ ਆਉਂਦੇ ਆ।
ਸ਼ਹਿਦ ਆਉਂਦੇ ਇੱਧਰ।
ਖੱਟਾ ਸ਼ਹਿਦ ਆਉਂਦੇ ਆ ਹਨਾ।
ਇਤਨਾ ਕੋਈ ਗੱਲ ਨਹੀਂ।
ਸ਼ਹਿਦ।
ਆਨਲਾਈਨ ਮੰਗਾਵੇ ਕੋਈ ਵੀਰ, ਕੋਈ ਚੱਕਰ ਨਹੀਂ, ਆਪਣੀ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਆ।
ਕੋਈ ਆਨਲਾਈਨ ਮੰਗਾਵੇ।
ਥਣਾਂ ਦੀ ਗਾਰੰਟੀ ਹੋਊਗੀ ਫੁੱਲ ਆਨਲਾਈਨ।
ਕੱਢਿਆ 14 ਕਿਲੋ ਵੈੜ ਨੇ ਦੁੱਧ।
ਲਓ ਜੀ। ਕੀਮਤ ਸ਼ਾਹ ਜੀ ਕਿੰਨੀ ਦੀ?
ਇਹਦਾ ਮੁੱਲ ਕੋਈ ਨਹੀਂ, ਜਾਇਜ਼ ਮੁੱਲ।
ਗਿਫਟ?
50,000 ਦੀ, ਹੁਣ ਆਪਾਂ 47,000 ਦੀ ਦੇ ਦੇਣੀ।
45 ਦੀ ਕਰ ਦਈਏ।
45 ਦੀ ਕਰ ਦੋ।
ਜੇ ਉਹ ਭਾਵੇਂ ਠੀਕ।
ਅੱਖਾਂ ਨਹੀਂ ਮੋੜਨਾ। ਇੱਧਰ ਵੇ।
ਠੀਕ ਹੈ। ਬੜੀ ਢਿੱਲ ਢੁੱਲ ਹਨਾ।
ਲਓ। ਵੱਛੀ 50,000 ਦੀ ਹੈਗੀ ਆ।
ਓਕੇ।
5000 ਛੱਡ ਕੇ ਦੇਣੀ ਆ।
ਚੰਗੀ ਵੱਛੀ। ਢਿੱਲ ਢੁੱਲ ਕੱਢ ਕੇ ਬਣ ਕੇ ਵੱਛੀ 50 ਦੀ ਵਿਕਦੀ ਹਨਾ।
50 ਦੀ ਵਿਕਦੀ, ਤੁਸੀਂ ਦੱਸ।
ਚਲੋ ਕੋਈ ਨਹੀਂ, ਜੇ ਕੋਈ 2 ਰੁਪਈਏ ਲੈ ਲੂ ਜਾ ਕੇ।
ਕੋਈ ਲੈ ਲੂ, 5000 ਰੁਪਇਆ ਛੱਡਦੀ ਆ।
ਹਾਂ ਸੱਜਣੋ, ਆਹ ਪਸ਼ੂ ਆ।
ਛੱਡਣ ਤੇ ਕੋਈ ਗੱਲ ਨਹੀਂ ਆ।
ਆਪਣੀ ਖਰੀਦਦਾਰੀ ਕਰਿਓ ਪਿੰਡ ਮੂਸਾ ਪਹੁੰਚ ਕੇ। ਪਸ਼ੂ ਚੰਗੇ ਦੁਧਾਰੂ ਆ, ਐਟਮ ਬੰਬ ਹੀ ਜਿਹੜੀ ਜਰਸੀ।
45,000 ਦੀ ਆਪਾਂ ਦੇ ਦੇਣੀ ਜੇ ਤਿਆਰ ਹੋਈ, 50-52,000 ਦੀ ਵੈੜ ਵੇਚ ਸਕਦਾ ਬੰਦਾ।
ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।